ਪਾਰਲੀਮੈਂਟ ਵਿੱਚ ਆਏ ਦਿਨ ਬੜੀਆਂ ਤਕਰੀਰਾਂ ਹੁੰਦੀਆਂ ਕਿ ਸਿੱਖਾਂ ਨਾਲ ਬੜੀ ਬੇਇਨਸਾਫੀ ਹੋਈ ਆ, ਸਿੱਖ ਬੜੀ ਬਹਾਦਰ ਕੌਮ ਆ, ਸਿੱਖਾਂ ਦਾ ਪੰਜਾਬ ਹੋਮਲੈਂਡ ਆ ਤੇ ਹੁਣ ਹੱਦਬੰਦੀ ਵਿੱਚ ਕਮਿਸ਼ਨ ਸਿੱਖਾਂ ਦਾ ਜ਼ਰੂਰ ਧਿਆਨ ਰੱਖੇਗਾ। ਦੋਸਤੋ, ਤਿੰਨ ਜੂਨ ਉੱਨੀ ਸੌ ਸੰਤਾਲੀ ਈਸਵੀ ਨੂੰ ਪਾਕਿਸਤਾਨ ਦਾ ਐਲਾਨ ਹੋਇਆ। ਸਾਡਾ ਜ਼ਿਲ੍ਹਾ ਲਾਹੌਰ ਪਾਕਿਸਤਾਨ ਵਿੱਚ ਸੁਣਾ ਦਿੱਤਾ ਗਿਆ। ਥੋੜ੍ਹੀ ਜਿਹੀ ਆਸ ਬਾਕੀ ਸੀ ਕਿ ਹੱਦਬੰਦੀ ਦਾ ਫੈਸਲਾ ਕਮਿਸ਼ਨ ਕਰੇਗਾ ਤੇ ਅਸੀਂ ਪਾਕਿਸਤਾਨ ਵਿੱਚ ਜਾਣ ਤੋਂ ਬਚ ਜਾਵਾਂਗੇ ਤੇ ਸਾਡੇ ਵਾਲੇ ਪਾਸੇ ਨਨਕਾਣਾ ਸਾਹਿਬ ਵੀ ਹਿੰਦੁਸਤਾਨ ਦੇ ਵਿੱਚ ਆਵੇਗਾ। ਪਰ ਸਤਾਰਾਂ ਅਗਸਤ ਸ਼ਾਮ ਨੂੰ ਰੇਡੀਓ ਦੇ ਉੱਤੇ ਹੱਦਬੰਦੀ ਦਾ ਐਲਾਨ ਜਿਉਂ ਹੀ ਹੁੰਦਾ ਤੇ ਇਹ ਕਿਹਾ ਜਾਂਦਾ, ਕਸੂਰ ਤਹਿਸੀਲ ਦੋ ਹਿੱਸਿਆਂ 'ਚ ਵੰਡ ਦਿੱਤੀ ਗਈ। ਕਸੂਰ ਦੇ ਨਾਲ ਹੀ ਸਾਡਾ ਪਿੰਡ ਵੀ ਪਾਕਿਸਤਾਨ ਦੇ ਵਿੱਚ ਚਲੇ ਜਾਂਦਾ। ਸਾਡਾ ਪਿੰਡ ਦਾ ਨਾਮ ਸੀ ਕਾਦੀਵਿੰਡ, ਜਿਹੜਾ ਹਿੰਦੁਸਤਾਨ ਦੀ ਹੱਦ ਤੋਂ ਦੋ ਮੀਲ ਦੂਰ ਸੀ। ਸੋਲਾਂ ਅਗਸਤ ਨੂੰ ਕਸੂਰ ਵਿੱਚ ਮੁਸਲਮਾਨ ਹਮਲਾ ਕਰ ਦਿੰਦੇ। ਸਭ ਤੋਂ ਪਹਿਲਾਂ ਉਹਨਾਂ ਜਿਹੜਾ ਘਿਨਾਉਣਾ ਕੰਮ ਕੀਤਾ, ਮਾਸਟਰ ਗਿਆਨੀ ਬੇਲਾ ਸਿੰਘ ਤੇ ਉਹਨਾਂ ਦੀ ਧਰਮ ਪਤਨੀ, ਇੱਕ ਉਹਨਾਂ ਦੀ ਲੜਕੀ ਤੇ ਦੋ ਲੜਕੇ ਉਹ ਕਤਲ ਕਰ ਦਿੰਦੇ। ਸਭ ਤੋਂ ਛੋਟਾ ਲੜਕਾ ਉਹਨਾਂ ਦਾ ਦੁੱਧ ਚੁੰਘਦਾ ਸੀ, ਪਰ ਜ਼ਾਲਮਾਂ ਨੇ ਉਹਨਾਂ ਤੇ ਵੀ ਕੋਈ ਰਹਿਮ ਨਹੀਂ ਕੀਤਾ। ਉਸ ਦਿਨ ਲੁੱਟ ਮਾਰ ਵਿੱਚ ਤਕਰੀਬਨ ਸਤਾਰਾਂ ਮੌਤਾਂ ਹੋਈਆਂ। ਸਾਰਾ ਸ਼ਹਿਰ ਮੁਸਲਮਾਨਾਂ ਨੇ ਪੁਲਿਸ ਦੀ ਮਦਦ ਨਾਲ, ਫੌਜ ਦੀ ਮਦਦ ਨਾਲ ਲੁੱਟ ਲਿਆ। ਅਗਲੇ ਦਿਨ ਕਸੂਰ ਤੋਂ ਹਜ਼ਾਰਾਂ ਮੁਸਲਮਾਨ ਹਠਾੜ ਵੱਲ ਦੇ ਪਿੰਡਾਂ ਵੱਲ ਨੂੰ ਹੋ ਤੁਰੇ, ਜਿੱਧਰ ਸਿੱਖਾਂ ਤੇ ਹਿੰਦੂਆਂ ਦੀ ਵਸੋਂ ਜ਼ਿਆਦਾ ਸੀ। ਉਹਨਾਂ ਛੋਟੇ-ਛੋਟੇ ਪਿੰਡਾਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ ਤੇ ਸਾਡਾ ਪਿੰਡ ਵੀ ਕਸੂਰ ਤੋਂ ਤਿੰਨ ਮੀਲ ਤੇ ਸੀ। ਤਿੰਨ ਸੌ ਦੇ ਲਗਭਗ ਕਸੂਰ ਸ਼ਹਿਰ ਵਿੱਚ ਮਿਲਟਰੀ ਸੀ, ਪਰ ਸਾਰੀ ਬਲੋਚੀ, ਸਾਰੀ ਮੁਸਲਮਾਨਾਂ ਦਾ ਸਾਥ ਦੇਣ ਵਾਲੀ, ਜਿਸ ਕਰਕੇ ਸਿੱਖਾਂ ਤੇ ਹਿੰਦੂਆਂ ਨੂੰ ਇਹ ਡਰ ਪੈ ਗਿਆ ਕਿ ਹੁਣ ਅਸੀਂ ਨਹੀਂ ਬਚ ਸਕਾਂਗੇ। ਜਿਸ ਵੇਲੇ ਲਹਿੰਦੇ ਪਾਸੇ ਤੋਂ ਉੱਜੜ ਕੇ ਆਏ ਹਿੰਦੂ ਤੇ ਸਿੱਖ ਸਾਡੇ ਪਿੰਡ ਥਾਣੀ ਲੰਘਣ ਲੱਗੇ ਤੇ ਸਾਡੇ ਵੀ ਹੌਸਲੇ ਟੁੱਟ ਗਏ। ਸਾਨੂੰ ਉਹਨਾਂ ਆਪਣੀਆਂ ਜਦੋਂ ਦੁੱਖ ਭਰੀਆਂ ਕਹਾਣੀਆਂ ਸੁਣਾਈਆਂ ਕਿ ਸਾਡੇ ਪਰਿਵਾਰ, ਜੀਆ ਜੰਤ, ਸਾਡੀਆਂ ਬਾਲੜੀਆਂ ਖੋਹ ਲਈਆਂ ਗਈਆਂ, ਸਾਡੇ ਘਰ ਘੱਟ ਫੂਕ ਦਿੱਤੇ ਗਏ ਆ, ਤੇ ਸਾਡੇ ਦਿਲ ਵੀ ਡਰਨ ਲੱਗ ਪਏ। ਅਸੀਂ ਵੀ ਪਿੰਡ ਛੱਡਣ ਦਾ ਇਰਾਦਾ ਕਰਨਾ ਸ਼ੁਰੂ ਕਰ ਦਿੱਤਾ। ਕੁਝ ਇੱਕ ਨੇ ਤਾਂ ਪਿੰਡ ਵਿੱਚੋਂ ਸਮਾਨ ਦੇ ਗੱਡੇ ਭਰ ਭਰ ਕੇ ਹਿੰਦੁਸਤਾਨ ਦੀ ਸਰਹੱਦ ਵੱਲ ਨੂੰ ਤੋਰਨੇ ਸ਼ੁਰੂ ਕਰ ਦਿੱਤੇ। ਉਸੇ ਰਾਤ ਅਸੀਂ ਵੀ ਫੈਸਲਾ ਕੀਤਾ, ਸਾਡੇ ਇੱਕ ਸੰਬੰਧੀ ਨੂੰ ਸੱਦ ਕੇ, ਜਿਸ ਦਾ ਪਿੰਡ ਹਿੰਦੁਸਤਾਨ ਜਿਸ ਦਾ ਪਿੰਡ ਹਿੰਦੁਸਤਾਨ ਦੀ ਹੱਦ ਤੇ ਪਹਿਲਾ ਸੰਗੋਤਰਾ ਪਿੰਡ ਸੀ, ਕਿ ਅਸੀਂ ਵੀ ਹੁਣ ਪਿੰਡ ਛੱਡ ਦਈਏ, ਮੁਸਲਮਾਨਾਂ ਦਾ ਹਜੂਮ ਜਲਦ ਹੀ ਸਾਡੇ ਪਿੰਡ ਤੇ ਆ ਕੇ ਹਮਲਾ ਕਰੇਗਾ ਤੇ ਸਾਰਿਆਂ ਨੂੰ ਕੱਟ ਵੱਢ ਸੁੱਟੇਗਾ। ਦੋਸਤੋ, ਇਹ ਆ ਪੁਸਤਕ ਸੋਹਣ ਸਿੰਘ ਸੀਤਲ ਜੀ ਦੀ ਲਿਖੀ ਹੋਈ ਨਹੀਂ, ਹੰਢਾਈ ਹੋਈ, ਤੇ ਲੜੀਵਾਰ ਪੜ੍ਹ ਕੇ ਸੁਣਾਵਾਂਗੇ ਪੰਜਾਬ ਦਾ ਉਜਾੜਾ ਹੋਇਆ ਕਿੱਦਾਂ ਤੇ ਕਿੰਨਾ ਸ਼ੁਰੂਆਤ ਕੀਤੀ। ਸਤਿ ਸ੍ਰੀ ਅਕਾਲ।